ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਹਮੇਸ਼ਾ ਨੂੰ ਹਮੇਸ਼ਾ ਹਰ ਇੱਕ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਹ ਲਾਈਨ ਮੈਂ ਆਪਦੀ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ, ਕਿਉਂਕਿ ਉਸ ਪਰਮਾਤਮਾ ਕੋਲ ਹਰ ਇੱਕ ਨੇ ਜਾਣਾ। ਤਾਂ ਮੈਂ ਆਪਦੀ ਹਰ ਇੱਕ ਵੀਡੀਓ 'ਚ ਇਹੀ ਕਹਿੰਦਾ ਹੁੰਦਾ ਕਿ ਪਰਮਾਤਮਾ ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪਰ ਕੁਝ ਕੁ ਦੋਗਲੇ ਬੰਦੇ ਇੱਦਾਂ ਦੇ ਨੇ ਜੋ ਚੌਵੀ ਘੰਟੇ ਇਹੀ ਰੱਟ ਲਾਈ ਰੱਖਦੇ ਨੇ ਮੈਨੂੰ ਨਿੰਦਣ ਦੀ, ਮੈਨੂੰ ਹਰ ਥਾਂ ਗਲਤ ਸਾਬਤ ਕਰਨ ਦੀ, ਹਰ ਇੱਕ ਕੋਲੇ ਮੈਨੂੰ ਭੰਡਣ ਦੀ, ਜਿਨ੍ਹਾਂ ਨੇ ਸਹੁੰ ਖਾਧੀ ਵੀ ਆ। ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਜਿੰਨਾ ਨਿੰਦਣਾ ਨਿੰਦੀ ਜਾਓ, ਜਿੰਨਾ ਹਰ ਇੱਕ ਕੋਲੇ ਮੈਨੂੰ ਗਲਤ ਕਹਿਣਾ ਮੈਨੂੰ ਕਹੀ ਜਾਓ। ਮੈਂ ਵਿਸ਼ਵਾਸ ਰੱਖਦਾ ਉਸ ਅਕਾਲ ਪੁਰਖ ਵਾਹਿਗੁਰੂ ਕੋਲੇ, ਜਿਨ੍ਹਾਂ ਕੋਲ ਹਰ ਇੱਕ ਨੇ ਜਾਣਾ, ਹਰ ਇੱਕ ਦੀ ਹਾਜ਼ਰੀ ਉਹ ਵਾਹਿਗੁਰੂ ਕੋਲ ਜਾ ਕੇ ਲੱਗਣੀ ਆ ਅਤੇ ਹਰ ਇੱਕ ਨੇ ਹੀ ਜਾਣਾ ਉੱਥੇ। ਅਤੇ ਉੱਥੇ ਕੋਈ ਕੇਸ ਪੈਂਡਿੰਗ ਰਹਿੰਦਾ ਨਹੀਂ, ਉੱਥੇ ਸਾਰਿਆਂ ਦੇ ਨਾਲ ਇਨਸਾਫ ਹੁੰਦਾ। ਇੱਥੋਂ ਦੀਆਂ ਕਚਹਿਰੀਆਂ ਵਿੱਚ ਤਾਂ ਪਹਿਲਾਂ ਹੀ ਕੇਸ ਕਿੰਨੇ ਪੈਂਡਿੰਗ ਪਏ ਨੇ, ਇੱਥੇ ਤਾਂ ਪੰਜ ਕੁ ਪਰਸੈਂਟ ਕੇਸ ਹੀ ਨਿਬੜਦੇ ਨੇ, ਪਚਾਨਵੇਂ ਪਰਸੈਂਟ ਖੁਰਦ ਬੁਰਦ ਕੀਤੇ ਜਾਂਦੇ ਆ। ਤਾਂ ਇੱਕੋ ਹੀ ਆਸ ਆ ਕਿ ਉਹ ਵਾਹਿਗੁਰੂ ਕੋਲੇ ਜਾਣਾ, ਉਹਦੀ ਕਚਹਿਰੀ ਵਿੱਚ ਕਦੇ ਕਿਸੇ ਨਾਲ ਬੇਇਨਸਾਫੀ ਨਹੀਂ ਹੁੰਦੀ। ਤਾਂ ਜਿਹਨੇ ਨਿੰਦਣਾ ਉਹ ਨਿੰਦੀ ਜਾਓ, ਉਹ ਤੁਹਾਡੀ ਖੁਸ਼ੀ। ਪਰ ਮੈਂ ਤਾਂ ਵਾਹਿਗੁਰੂ ਕੋਲੇ ਇਹੀ ਅਰਦਾਸ ਕਰਦਾ ਹੁੰਦਾ ਕਿ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪਰ ਜਿੰਨਾ ਮਰਜ਼ੀ ਕਿਸੇ ਦਾ ਚੰਗਾ ਕਰ ਲਓ, ਉਹਨੇ ਫਿਰ ਵੀ ਤੁਹਾਨੂੰ ਮਾੜਾ ਕਹੀ ਜਾਣਾ। ਹਰ ਇੱਕ ਇਨਸਾਨ ਦੀ ਆਪਦੀ ਆਪਦੀ ਲਾਈਫ ਹੁੰਦੀ ਹੈ ਅਤੇ ਉਹਨੇ ਕਿਸ ਤਰ੍ਹਾਂ ਜਿਉਣੀ ਆ ਅਤੇ ਕਿਵੇਂ ਕੱਟਣੀ ਆ ਉਹਨੂੰ ਪਤਾ ਹੁੰਦਾ। ਪਰ ਕੁਝ ਕੁ ਦੋਗਲੇ ਬੰਦੇ ਇੱਦਾਂ ਦੇ ਨੇ ਜਿਨ੍ਹਾਂ ਨੇ ਸਹੁੰ ਹੀ ਖਾਧੀ ਵੀ ਆ ਕਿ ਇਹਨੂੰ ਹਰ ਇੱਕ ਕੋਲੇ ਗਲਤ ਹੀ ਦੱਸਣਾ। ਕਿਤੇ ਵੀ ਕਿਤੇ ਜਾਣਾ, ਬਸ ਜਾ ਕੇ ਕਹਿ ਦੇਣਾ ਕਿ ਇਹ ਭਾਈ ਬੰਦਾ ਇਸ ਤਰ੍ਹਾਂ ਦਾ, ਨਾ ਮੈਨੂੰ ਅੱਜ ਫਰਕ ਪਵੇ ਨਾ ਮੈਨੂੰ ਕੱਲ੍ਹ ਫਰਕ ਪਵੇ, ਮੈਂ ਜੋ ਕੰਮ ਕਰ ਰਿਹਾ ਉਹ 'ਤੇ ਮੈਨੂੰ ਵਿਸ਼ਵਾਸ ਆ।
ਮੈਨੂੰ ਨਹੀਂ ਫਰਕ ਪੈਂਦਾ, ਉਹ ਵਾਹਿਗੁਰੂ ਕੋਲੇ ਹਰ ਇੱਕ ਨੇ ਜਾਣਾ। ਜਿਹਨੇ ਨਿੰਦਣਾ ਸੋ ਨਿੰਦੀ ਜਾਓ। ਜਿਹੜੇ ਨਿੰਦਦੇ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਹਮੇਸ਼ਾ ਮੇਰੀਆਂ ਚੁਗਲੀਆਂ ਕਰਦੇ ਰਹਿੰਦੇ ਨੇ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜਿਹੜੇ ਮੈਨੂੰ ਹਮੇਸ਼ਾ ਨਿੰਦਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਸਹੁੰ ਖਾਧੀ ਵੀ ਹੈ ਜਿਨ੍ਹਾਂ ਨੇ।